ਔਰ ਤੁਹਾਡਾ ਘਰ ਹੈ ਤੇ ਉਮੀਦ ਹੈ ਕਿ ਜਲਦੀ ਬਹੁਤ ਪੱਕਾ ਹੋ ਜਾਏਗਾ ਤੇ ਬਾਥਰੂਮ ਵੀ ਦੁਬਾਰਾ ਇਹਦਾ ਬਣਾਇਆ ਜਾਏਗਾ।
ਸ਼ੁਕਰ ਹੈ ਜੀ। ਅੱਛਾ ਜੀ।
ਔਰ ਤੁਹਾਡੀ ਛੱਤ ਹੈ ਪੱਕੀ ਹੋਵੇਗੀ।
ਅੱਛਾ ਜੀ।
ਤੇ ਜਿਹੜੀਆਂ ਤੁਹਾਡੀਆਂ ਬੇਨਤੀਆਂ ਸੀਗੀਆਂ, ਅਰਦਾਸਾਂ ਸੀਗੀਆਂ, ਜਾਂ ਫਿਰ ਜਿਹੜਾ ਤੁਸੀਂ ਮਨੋਂ ਕੀਰਤਨ ਕੀਤਾ ਹੋਇਆ ਜੀ, ਉਹ ਵਾਹਿਗੁਰੂ ਨੇ ਤੁਹਾਡੀਆਂ ਅਰਦਾਸਾਂ ਹੁਣ ਸਿਰੇ ਚੜਾਉਣ ਜਾ ਰਿਹਾ।
ਹਾਂਜੀ ਹਾਂਜੀ ਹਾਂਜੀ।
ਕੀ ਆਖੋਗੇ ਸੰਗਤ?
ਬਹੁਤ ਧੰਨਵਾਦ ਹੈ ਜੀ, ਬਹੁਤ ਜ਼ਿਆਦਾ ਧੰਨਵਾਦ ਹੈ। ਜਿਵੇਂ ਹੁਣ ਆਹ ਛੱਤ ਦੇ ਉੱਤੋਂ ਦੇਖ ਲਓ ਜੀ, ਮਿੱਟੀ ਡਿੱਗਦੀ ਹੈ। ਜਦ ਕੋਈ ਚਾਹ ਪਾਣੀ ਬਣਾਉਂਦੇ ਆ ਜਾਂ ਪ੍ਰਸ਼ਾਦਾ ਛਕਦਾ, ਮਿੱਟੀ ਡਿੱਗਦੀ ਵੀ ਉੱਤੇ ਆ ਜੀ। ਪਰ ਇਹ ਕਿਰਪਾ ਕਿਹਦੀ ਹੋਈ? ਸੰਗਤ ਦੀ। ਸੰਗਤ ਦੇ ਜ਼ਰੀਏ ਇਹ ਪਰਮੇਸ਼ਰ ਜ਼ਰੀਆ ਬਣਾਉਂਦਾ ਜੀ।
ਗੁਰਵਿੰਦਰ ਸਿੰਘ ਸਿੱਧੂ ਫੈਮਿਲੀ ਹੋਰਾਂ ਨੇ ਇਹਨਾਂ ਦੇ ਰਾਸ਼ਨ ਦੀ ਜ਼ਿੰਮੇਵਾਰੀ ਚੱਕੀ ਸੀ ਤੇ ਉਹਨਾਂ ਨੇ ਰਾਸ਼ਨ ਭੇਜਿਆ। ਅਸੀਂ ਪਿਛਲੀ ਵੀਡੀਓ 'ਚ ਦੱਸਿਆ ਜੀ, ਗੁਰਵਿੰਦਰ ਸਿੰਘ ਹੋਰਾਂ ਦਾ ਭੇਜਿਆ ਰਾਸ਼ਨ ਹੈ ਜਿਹੜਾ ਉਹ ਬਾਬਾ ਜੀ ਤੱਕ ਅਸੀਂ ਪਹੁੰਚਾਇਆ। ਤੇ ਹੁਣ ਪਿੰਡ ਗੁੱਜਰਾਂ ਤੋਂ ਅ, ਪੰਜਾਬ ਪੁਲਿਸ ਵਿੱਚ ਤਾਇਨਾਤ ਨੇ ਜੀ ਸੁਖਵਿੰਦਰ ਸਿੰਘ ਜੀ ਨੇ, ਤੇ ਉਹ ਆਏ ਨੇ ਇਹਨਾਂ ਦੀ ਮਦਦ ਦੇ ਵਾਸਤੇ।
ਸਤਿ ਸ਼੍ਰੀ ਅਕਾਲ ਜੀ ਬਾਬਾ ਜੀ।
ਸੁਖਵਿੰਦਰ ਜੀ, ਸਵਾਗਤ ਜੀ।
ਹੋਰ ਠੀਕ ਹੋ ਬਾਬਾ ਜੀ?
ਜੈ ਜੈਕਾਰ ਹੈ ਜੀ, ਸ਼ੁਕਰ ਹੈ।
ਤੁਹਾਡੀ ਵੀਡੀਓ ਦੇਖੀ ਸੀ ਅਸੀਂ ਨੇ, ਵੀਰ ਉਹਨਾਂ ਨੇ ਪਾਈ ਹੋਊਗੀ।
ਅੱਛਾ ਜੀ, ਅੱਛਾ ਜੀ।
ਹਾਂ, ਅਸੀਂ ਆਖਿਆ ਵੀ ਪੰਜਾਬ 'ਚ ਇਸ ਤਰ੍ਹਾਂ ਦੇ ਗੁਰਸਿੱਖ ਬੰਦੇ ਬੈਠੇ ਨੇ ਜੀ ਵੀ ਬਹੁਤ ਹਾਲਾਤ ਮਾੜੇ ਨੇ।
ਹਾਂਜੀ।
ਤੇ ਚਲੋ ਅਸੀਂ ਤਾਂ ਕੁਛ ਨਹੀਂ ਕਰਨ ਜੋਗੇ।
ਨਹੀਂ ਜੀ, ਕਿਉਂ ਨਹੀਂ।
ਹਾਂ ਜੀ, ਤੇ ਉਪਰਾਲਾ ਕਰਦਾ ਸਾਡੇ ਮਿੱਤਰ ਨੇ ਬਾਹਰ, ਅਸੀਂ ਵੀਡੀਓ ਭੇਜੀ ਸੀ ਉਹਨਾਂ ਨੂੰ।
ਅੱਛਾ ਜੀ।
ਉਹ ਕਹਿੰਦੇ ਵੀ ਇਹਨਾਂ ਦੇ ਹਾਲਾਤ ਦੇਖ ਕੇ ਆਓ, ਤੁਸੀਂ ਦੱਸੋ ਕਿਸ ਤਰ੍ਹਾਂ ਦੇ ਨੇ।
ਅੱਛਾ ਜੀ।
ਉਹ ਥੋੜੀ ਮਦਦ ਕਰਨੀ ਚਾਹੁੰਦੇ ਨੇ ਜੀ।
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ।
ਹਾਂ, ਉਹ ਵੀ ਜੇ ਛੱਤ ਹੈ ਜਿਵੇਂ ਤੁਹਾਡੀ ਬਹੁਤ ਨਾਜ਼ੁਕ ਹੈ, ਤੇ ਇੱਧਰ ਆਪਣਾ ਬਾਥਰੂਮ ਵਗੈਰਾ ਵਾਲਾ ਵੀ ਸਿਸਟਮ ਠੀਕ ਨਹੀਂ ਹਨਾ, ਇਸ ਕਰਕੇ ਆਏ ਸੀ ਅਸੀਂ ਬਾਬਾ ਜੀ।
ਹਾਂਜੀ। ਹਾਂਜੀ।
ਇਹ ਵੀਰ ਹੋਣੀ ਲੈ ਕੇ ਆਏ ਨੇ ਆਪਣੇ ਕਿਰਪਾਲ ਸਿੰਘ।
ਬਹੁਤ ਸ਼ੁਕ ਅੱਛਾ ਜੀ, ਗੁਰਦੀਪ ਸਿੰਘ ਦਾ ਬੜੀ ਕਿਰਪਾ ਜੀ ਇਹਨਾਂ ਦੀ ਵੀ, ਇਹਨਾਂ ਦੇ ਸਦਕਾ ਹੀ ਠੀਕ ਚੱਲਿਆ।
ਹਾਂਜੀ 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 ਹਾਂਜੀ। ਮੇਰੇ ਨਾਲ ਇਹ ਰਜਿੰਦਰ ਸਿੰਘ ਜੀ ਆਏ ਨੇ, ਪੱਤਰਕਾਰ ਨੇ ਵੀ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂ, ਹਾਂਜੀ ਹਾਂ
ਬਹੁਤ ਸ਼ੁਕਰੀਆ ਜੀ, ਧੰਨਵਾਦ।
ਜੀ ਸੁਖਵਿੰਦਰ ਸਿੰਘ ਜੀ, ਤੁਸੀਂ ਪਟਿਆਲਾ 'ਚ ਮੇਰੇ ਖਿਆਲ 'ਚ ਤਾਇਨਾਤ ਹੋ ਹੈ ਜੀ?
ਹਾਂਜੀ ਹਾਂਜੀ ਪੰਜਾਬ।
ਅਹ ਤੁਹਾਡਾ ਮੈਂ ਜ਼ਿਆਦਾਤਰ ਮੇਰੇ ਖਿਆਲ 'ਚ ਰੁਝੇਵਾਂ ਕਲਚਰਲ ਐਕਟੀਵਿਟੀਜ਼ ਦਾ ਰਿਹਾ ਹੋਵੇਗਾ ਪੰਜਾਬ ਪੁਲਿਸ ਦੇ ਵਿੱਚ।
ਹਾਂਜੀ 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 ਹਾਂਜੀ।
ਤੇ ਫਿਰ ਬਾਬਾ ਜੀ ਦੀ ਵੀਡੀਓ ਤੁਸੀਂ ਕਦੋਂ ਕੁ ਦੇਖੀ ਜੀ ਇਹ?
ਇਹ ਮੈਂ ਹਜੂਰ ਸਾਹਿਬ ਗਿਆ ਸੀ, ਉੱਥੇ ਸੋਸ਼ਲ ਮੀਡੀਆ ਤੇ ਦੇਖੀ ਸੀ।
ਅੱਛਾ ਜੀ।
ਫਿਰ ਉੱਥੇ ਮੈਂ ਦੇਖ ਕੇ ਆਪਣੇ ਵੀਰ ਨੂੰ ਫੋਨ ਕੀਤਾ ਇਹਨੂੰ, ਰਜਿੰਦਰ ਨੂੰ।
ਜੀ ਜੀ।
ਮੈਂ ਵੀ ਇਹ ਮੈਨੂੰ ਪ- ਉਹ ਤਾਂ ਸਾਰਾ ਕੁਛ ਤਾਂ ਪਤਾ ਲੱਗ, ਪਰ ਪਿੰਡ ਦਾ ਨਹੀਂ ਕਿਤੇ ਆ ਰਿਹਾ ਸੀ ਵੀ ਕਿਹੜਾ।
ਠੀਕ ਹੈ ਜੀ।
ਹਾਂ, ਮੈਂ ਇਹਨੂੰ ਪ- ਪਤਾ ਕਰੋ ਭਲਾ ਵੀ ਕਿੱਥੇ ਦਾ, ਕਹਿੰਦਾ ਇਸਰੂ ਦੀ ਹੈ।
ਠੀਕ ਹੈ ਜੀ।
ਹਾਂ, ਫਿਰ ਸਾਡੇ ਮਿੱਤਰ ਨੇ ਇੱਕ ਬਾਹਰ, ਅਹ ਉਹ ਸਾਡੇ ਪਹਿਲਾਂ ਪੰਜਾਬ ਪੁਲਿਸ ਚ ਐਸਆਈ ਜਗਜੀਤ ਸਿੰਘ ਜੀ, ਤੇ ਉਹਨਾਂ ਨਾਲ ਫਿਰ ਮੈਂ ਕੰਟੈਕਟ ਕੀਤਾ।
ਜੀ ਜੀ।
ਉਹ ਕਹਿੰਦੇ ਵੀ ਆਪਾਂ ਜਿਵੇਂ ਜਿੰਨੀ ਕੁ ਮਦਦ ਆਪਾਂ ਕਰਦਾ, ਛੱਤ ਬਦਲਣ ਵਾਲੀ ਆ, ਘਰ ਪਾਉਣ ਵਾਲਾ, ਜਾਂ ਕਿਸ ਤਰ੍ਹਾਂ ਦੀ ਮਦਦ ਹੋਊ।
ਅੱਛਾ ਅੱਛਾ ਜੀ। ਹਾਂਜੀ ਹਾਂਜੀ।
ਜਿਹਨਾਂ ਨੇ ਆਪਰੇਸ਼ਨ ਉਹਨੇ ਦੇਖੀ, ਫਿਰ ਉਹਨੂੰ ਦੇਖਿਆ ਨਾ ਵੀ ਇਹ, ਅਹ, ਮਤਲਬ ਨੱਕ ਦਾ ਮਾਹ ਜਾਵੇ ਤੇ ਇਹ ਆਪਰੇਸ਼ਨ ਕਰਾਉਣਾ ਤਾਂ ਉਹ ਵੀ ਕਰਾ ਦਿੰਦੇ ਆ।
ਹਾਂਜੀ ਹਾਂਜੀ।
ਵੀ ਜੇ ਜਿਸ ਤਰ੍ਹਾਂ ਦੀ ਵੀ ਕੋਈ ਸੰਗਤ ਤੁਸੀਂ ਮਦਦ ਵਾਸਤੇ ਕਹੋਗੇ ਆਪਾਂ ਕਰ।
ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਪਿੰਡ ਈਸੜਾ ਵਿੱਚ ਹਾਂ ਜੀ। ਪਿੰਡ ਈਸੜਾ ਤੋਂ ਇਹ ਗਿਆਨੀ ਜੀ ਨੇ, ਬਾਬਾ ਜੀ ਨੇ, ਤੇ ਸਾਰੀ ਉਮਰ ਇਹਨਾਂ ਨੇ ਗੁਰੂ ਘਰ ਦੀ ਸੇਵਾ ਕੀਤੀ, ਡਾਲੀ ਦੀ ਸੇਵਾ ਕੀਤੀ, ਬਹੁਤ ਸੋਹਣਾ ਕੀਰਤਨ ਕਰ ਲੈਂਦੇ ਨੇ ਤੇ ਸੱਤਰ ਸਾਲ ਤੋਂ ਉਮਰ ਇਹਨਾਂ ਦੀ ਜ਼ਿਆਦਾ ਹੋ ਚੁੱਕੀ ਹੈ ਤੇ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ। ਤੇ ਇਹ ਇਹਨਾਂ ਦਾ ਕੱਚਾ ਘਰ ਹੈ ਜਿਹੜਾ, ਜਿਹਦੀ ਛੱਤ ਵੀ ਸੜਕੜੇ ਵਾਲੀ ਆ। ਅ, ਇਕੱਲੇ ਇਸ ਮਕਾਨ ਦੇ ਵਿੱਚ ਰਹਿੰਦੇ ਨੇ ਤੇ ਕੋਈ ਸਹਾਰਾ ਨਾ ਹੋਣ ਕਰਕੇ ਇਹਨਾਂ ਦੇ ਵਾਸਤੇ ਅਪੀਲ ਕੀਤੀ ਸੀ ਸੰਗਤ ਨੂੰ। ਅ, ਮੈਂ ਤੇ ਮੇਰੇ ਨਾਲ ਗੁਰਦੀਪ ਸਿੰਘ ਤੇ ਨਾਲ ਸਾਹਿਬ ਸਿੰਘ ਵਿਰਕ ਹੋਰਾਂ ਨੇ ਫਿਰ ਸੋਸ਼ਲ ਮੀਡੀਆ ਤੇ, ਆਪਣੇ ਫੇਸਬੁੱਕ ਤੇ YouTube ਤੇ ਅਸੀਂ ਇਹਨਾਂ ਦੀ ਵੀਡੀਓ ਪਾਈ ਸੀ ਤਾਂ ਕਿ ਇਹਨਾਂ ਦੀ ਮਦਦ ਕੀਤੀ ਜਾ ਸਕੇ। ਅਸੀਂ ਵੀ ਮਦਦ ਕਰਦੇ ਹਾਂ ਤੇ ਨਾਲ ਹੋਰ ਸੰਗਤ ਸਾਥੀ ਵੀ ਇਹਨਾਂ ਦੀ ਮਦਦ ਕਰਨ। ਵੱਡੀ ਰੂਪ ਵਿੱਚ ਸੰਗਤ ਨੇ ਇਹਨਾਂ ਨੂੰ ਫੋਨ ਕਾਲ ਵੀ ਕੀਤੀਆਂ, ਇਹਨਾਂ ਦਾ ਸਹਾਰਾ ਬਣੇ ਨੇ। ਤੇ ਪਿੰਡ ਢਢੋਗਲ ਤੋਂ ਕੋਈ ਅਮਰੀਕਾ 'ਚ ਫੈਮਿਲੀ ਹੈ, ਉਹ ਪਰਿਵਾਰ ਵੀ ਇਹਨਾਂ ਦੇ ਘਰ ਦੀ ਛੱਤ ਜਾਂ ਫਿਰ ਇਸ ਕਮਰੇ ਦੀ ਉਸਾਰੀ ਦੇ ਵਾਸਤੇ ਅੱਗੇ ਆ ਰਹੇ ਨੇ। ਉਮੀਦ ਵਧੀਆ ਹੈ ਕਿ ਇਹ ਕਮਰਾ ਹੈ ਨਵੇਂ ਰੂਪ ਵਿੱਚ ਬਣੇਗਾ। ਬਾਕੀ ਗੁਰਵਿੰਦਰ ਸਿੰਘ ਸਿੱਧੂ ਫੈਮਿਲੀ ਹੋਰਾਂ ਨੇ ਇਹਨਾਂ ਦੇ ਰਾਸ਼ਨ ਦੀ ਜ਼ਿੰਮੇਵਾਰੀ ਚੱਕੀ ਸੀ ਤੇ ਉਹਨਾਂ ਨੇ ਰਾਸ਼ਨ ਭੇਜਿਆ। ਅਸੀਂ ਪਿਛਲੀ ਵੀਡੀਓ 'ਚ ਦੱਸਿਆ ਜੀ, ਗੁਰਵਿੰਦਰ ਸਿੰਘ ਹੋਰਾਂ ਦਾ ਭੇਜਿਆ ਰਾਸ਼ਨ ਹੈ ਜਿਹੜਾ, ਉਹ ਬਾਬਾ ਜੀ ਤੱਕ ਅਸੀਂ ਪਹੁੰਚਾਇਆ। ਤੇ ਹੁਣ ਪਿੰਡ ਗੁੱਜਰਾਂ ਤੋਂ ਅ, ਪੰਜਾਬ ਪੁਲਿਸ ਵਿੱਚ ਤਾਇਨਾਤ ਨੇ ਜੀ ਸੁਖਵਿੰਦਰ ਸਿੰਘ ਜੀ ਨੇ, ਤੇ ਉਹ ਆਏ ਨੇ ਇਹਨਾਂ ਦੀ ਮਦਦ ਦੇ ਵਾਸਤੇ।
ਸਤਿ ਸ਼੍ਰੀ ਅਕਾਲ ਜੀ ਬਾਬਾ ਜੀ।
ਸੁਖਵਿੰਦਰ ਜੀ, ਸਵਾਗਤ ਜੀ।
ਹੋਰ ਠੀਕ ਹੋ ਬਾਬਾ ਜੀ?
ਜੈ ਜੈਕਾਰ ਹੈ ਜੀ, ਸ਼ੁਕਰ ਹੈ।
ਤੁਹਾਡੀ ਵੀਡੀਓ ਦੇਖੀ ਸੀ ਅਸੀਂ ਨੇ, ਵੀਰ ਉਹਨਾਂ ਨੇ ਪਾਈ ਹੋਊਗੀ।
ਅੱਛਾ ਜੀ, ਅੱਛਾ ਜੀ।
ਹਾਂ, ਅਸੀਂ ਆਖਿਆ ਵੀ ਪੰਜਾਬ 'ਚ ਇਸ ਤਰ੍ਹਾਂ ਦੇ ਗੁਰਸਿੱਖ ਬੰਦੇ ਬੈਠੇ ਨੇ ਜੀ ਵੀ ਬਹੁਤ ਹਾਲਾਤ ਮਾੜੇ ਨੇ।
ਹਾਂਜੀ।
ਤੇ ਚਲੋ ਅਸੀਂ ਤਾਂ ਕੁਛ ਨਹੀਂ ਕਰਨ ਜੋਗੇ।
ਨਹੀਂ ਜੀ, ਕਿਉਂ ਨਹੀਂ।
ਹਾਂ ਜੀ, ਤੇ ਉਪਰਾਲਾ ਕਰਦਾ ਸਾਡੇ ਮਿੱਤਰ ਨੇ ਬਾਹਰ, ਅਸੀਂ ਵੀਡੀਓ ਭੇਜੀ ਸੀ ਉਹਨਾਂ ਨੂੰ।
ਅੱਛਾ ਜੀ।
ਉਹ ਕਹਿੰਦੇ ਵੀ ਇਹਨਾਂ ਦੇ ਹਾਲਾਤ ਦੇਖ ਕੇ ਆਓ, ਤੁਸੀਂ ਦੱਸੋ ਕਿਸ ਤਰ੍ਹਾਂ ਦੇ ਨੇ।
ਅੱਛਾ ਜੀ।
ਉਹ ਥੋੜੀ ਮਦਦ ਕਰਨੀ ਚਾਹੁੰਦੇ ਨੇ ਜੀ।
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ।
ਹਾਂ, ਉਹ ਵੀ ਜੇ ਛੱਤ ਹੈ ਜਿਵੇਂ ਤੁਹਾਡੀ ਬਹੁਤ ਨਾਜ਼ੁਕ ਹੈ, ਤੇ ਇੱਧਰ ਆਪਣਾ ਬਾਥਰੂਮ ਵਗੈਰਾ ਵਾਲਾ ਵੀ ਸਿਸਟਮ ਠੀਕ ਨਹੀਂ ਹਨਾ, ਇਸ ਕਰਕੇ ਆਏ ਸੀ ਅਸੀਂ ਬਾਬਾ ਜੀ।
ਹਾਂਜੀ। ਹਾਂਜੀ।
ਇਹ ਵੀਰ ਹੋਣੀ ਲੈ ਕੇ ਆਏ ਨੇ ਆਪਣੇ ਕਿਰਪਾਲ ਸਿੰਘ।
ਬਹੁਤ ਸ਼ੁਕ ਅੱਛਾ ਜੀ, ਗੁਰਦੀਪ ਸਿੰਘ ਦਾ ਬੜੀ ਕਿਰਪਾ ਜੀ ਇਹਨਾਂ ਦੀ ਵੀ, ਇਹਨਾਂ ਦੇ ਸਦਕਾ ਹੀ ਕੰਮ ਚੱਲਿਆ।
ਹਾਂਜੀ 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 ਹਾਂਜੀ। ਮੇਰੇ ਨਾਲ ਇਹ ਰਜਿੰਦਰ ਸਿੰਘ ਜੀ ਆਏ ਨੇ, ਪੱਤਰਕਾਰ ਨੇ ਵੀ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂ, ਹਾਂਜੀ ਹਾਂ
ਬਹੁਤ ਸ਼ੁਕਰੀਆ ਜੀ, ਧੰਨਵਾਦ।
ਜੀ ਸੁਖਵਿੰਦਰ ਸਿੰਘ ਜੀ, ਤੁਸੀਂ ਪਟਿਆਲਾ 'ਚ ਮੇਰੇ ਖਿਆਲ 'ਚ ਤਾਇਨਾਤ ਹੋ ਹੈ ਜੀ?
ਹਾਂਜੀ ਹਾਂਜੀ ਪੰਜਾਬ
ਅਹ ਤੁਹਾਡਾ ਮੈਂ ਜ਼ਿਆਦਾਤਰ ਮੇਰੇ ਖਿਆਲ 'ਚ ਰੁਝੇਵਾਂ ਕਲਚਰਲ ਐਕਟੀਵਿਟੀਜ਼ ਦਾ ਰਿਹਾ ਹੋਵੇਗਾ ਪੰਜਾਬ ਪੁਲਿਸ ਦੇ ਵਿੱਚ।
ਹਾਂਜੀ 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 ਹਾਂਜੀ।
ਤੇ ਫਿਰ ਬਾਬਾ ਜੀ ਦੀ ਵੀਡੀਓ ਤੁਸੀਂ ਕਦੋਂ ਕੁ ਦੇਖੀ ਜੀ ਇਹ?
ਇਹ ਮੈਂ ਹਜੂਰ ਸਾਹਿਬ ਗਿਆ ਸੀ, ਉੱਥੇ ਸੋਸ਼ਲ ਮੀਡੀਆ ਤੇ ਦੇਖੀ ਸੀ।
ਅੱਛਾ ਜੀ।
ਫਿਰ ਉੱਥੇ ਮੈਂ ਦੇਖ ਕੇ ਆਪਣੇ ਵੀਰ ਨੂੰ ਫੋਨ ਕੀਤਾ ਇਹਨੂੰ, ਰਜਿੰਦਰ ਨੂੰ, ਮਾਂ ਵੀ ਇਹ ਮੈਨੂੰ ਪ- ਉਹ ਤਾਂ ਸਾਰਾ ਕੁਛ ਤਾਂ ਪਤਾ ਲੱਗ, ਪਰ ਪਿੰਡ ਦਾ ਨਹੀਂ ਕਿਤੇ ਆ ਰਿਹਾ ਸੀ ਵੀ ਕਿਹੜਾ।
ਜੀ ਜੀ। ਠੀਕ ਹੈ ਜੀ।
ਹਾਂ, ਮੈਂ ਇਹਨੂੰ ਪ- ਪਤਾ ਕਰੋ ਭਲਾ ਵੀ ਕਿੱਥੇ ਦਾ, ਕਹਿੰਦੇ ਇਸਰੂ ਦੀ ਹੈ।
ਠੀਕ ਹੈ ਜੀ।
ਹਾਂ, ਫਿਰ ਸਾਡੇ ਮਿੱਤਰ ਨੇ ਇੱਕ ਬਾਹਰ, ਅਹ ਉਹ ਸਾਡੇ ਪਹਿਲਾਂ ਪੰਜਾਬ ਪੁਲਿਸ ਚ ਐਸਆਈ ਜਗਜੀਤ ਸਿੰਘ ਜੀ, ਤੇ ਉਹਨਾਂ ਨਾਲ ਫਿਰ ਮੈਂ ਕੰਟੈਕਟ ਕੀਤਾ।
ਜੀ ਜੀ। ਅੱਛਾ ਅੱਛਾ ਜੀ।
ਉਹ ਕਹਿੰਦੇ ਵੀ ਆਪਾਂ ਜਿਵੇਂ ਜਿੰਨੀ ਕੁ ਮਦਦ ਆਪਾਂ ਕਰਦਾ, ਛੱਤ ਬਦਲਣ ਵਾਲੀ ਆ, ਘਰ ਪਾਉਣ ਵਾਲਾ, ਜਾਂ ਕਿਸ ਤਰ੍ਹਾਂ ਦੀ ਮਦਦ ਹੋਊ।
ਹਾਂਜੀ ਹਾਂਜੀ।
ਇਹਨਾਂ ਨੇ ਆਪਰੇਸ਼ਨ ਉਹਨੇ ਦੇਖੀ, ਫਿਰ ਉਹਨੂੰ ਦੇਖਿਆ ਨਾ ਵੀ ਇਹ, ਮਤਲਬ ਨੱਕ ਦਾ ਮਾਹ ਜਾਵੇ ਤੇ ਇਹ ਆਪਰੇਸ਼ਨ ਕਰਾਉਣਾ ਤਾਂ ਉਹ ਵੀ ਕਰਾ ਦਿੰਦੇ ਆ ਵੀ ਜੇ ਜਿਸ ਤਰ੍ਹਾਂ ਦੀ ਵੀ ਕੋਈ ਸੰਗਤ ਤੁਸੀਂ ਮਦਦ ਵਾਸਤੇ ਕਹੋਗੇ ਆਪਾਂ ਕਰ ਦਾਂਗੇ।
ਹਾਂਜੀ ਹਾਂਜੀ ਕਿਉਂਕਿ ਜੀ ਅਸੀਂ ਜਦੋਂ ਦੇਖਿਆ ਗੁਰਦੀਪ ਸਿੰਘ ਹੋਰਾਂ ਨੇ, ਇਸੇ ਪਿੰਡ ਦੇ ਨੇ ਜੀ, ਉਹਨਾਂ ਦੱਸਿਆ ਸੀ ਕਿ ਇਸ ਤਰ੍ਹਾਂ ਦੀ ਹਾਲਤ ਵਿੱਚ ਨੇ ਬਜ਼ੁਰਗ, ਤਾਂ ਫਿਰ ਮੈਂ ਸੋਚਿਆ ਕਿ ਠੀਕ ਹੈ, ਇਹਨਾਂ ਦੀ ਹਾਲਤ ਆਪਾਂ ਲੋਕਾਂ ਦੇ ਸਾਹਮਣੇ ਸੰਗਤ ਦੀ ਕਚਹਿਰੀ 'ਚ ਲੈ ਕੇ ਚੱਲਦੇ ਹਾਂ।
ਹਾਂ ਹਾਂਜੀ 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 ਬਿਲਕੁਲ ਬਿਲਕੁਲ। ਹਮ,
ਤੇ ਫਿਰ ਉਸ ਵਿੱਚ ਇਹਨਾਂ ਦੀ ਪੂਰੀ ਕਹਾਣੀ ਆ, ਦੋ ਵੀਡੀਓ ਅਸੀਂ ਅਪਲੋਡ ਕੀਤੀਆਂ ਸਨ, ਸਾਹਿਬ ਸਿੰਘ ਵਿਰਕ ਹੋਰਾਂ ਨੇ ਵੀ ਕੀਤੀ, ਤੇ ਉਹਦੇ ਵਿੱਚ ਇਹਨਾਂ ਦੀ ਪੂਰੀ ਕਹਾਣੀ ਆ ਜਿਹੜੀ ਦੱਸੀ ਗਈ ਕਿ ਇਹਨਾਂ ਦਾ ਬਚਪਨ ਕਿਸ ਤਰ੍ਹਾਂ, ਕਿਹੜੀਆਂ-ਕਿਹੜੀਆਂ ਔਖਿਆਈਆਂ ਸੀਗੀਆਂ।
ਹਾਂਜੀ ਹਾਂਜੀ ਹਾਂਜੀ
ਫਿਰ ਅੱਖਾਂ ਦੀ ਜੋਤ ਹੈ, ਇੱਕ ਸਾਲ ਦੀ ਉਮਰ ਤੋਂ ਬਾਅਦ ਅੱਖਾਂ ਦੀ ਜੋਤ ਜਵਾਬ ਦੇ ਗਈ ਸੀ ਤੇ ਬਹੁਤ ਸੀਮਤ ਅੰਦਾਜ਼ੇ ਨਾਲ ਇਹਨਾਂ ਨੂੰ ਦਿਖਾਈ ਦਿੰਦਾ ਹੈ।
ਹਾਂਜੀ
ਕੋਲ ਉਹ ਸਾਈਕਲ ਹੈ ਜੀ, ਉਹਦੇ ਉੱਪਰ ਇਹ ਕੀ ਕਰਦੇ ਨੇ ਕਿ ਬੱਚਿਆਂ ਦੇ ਖਾਣ ਵਾਸਤੇ ਪਕੌੜੀਆਂ ਜਾਂ ਕੁਝ ਬਿਸਕੁਟ, ਉਹ ਚੀਜ਼ ਹੈ, ਉਹ ਲੈ ਕੇ ਸਰਕਾਰੀ ਸਕੂਲ ਵਿੱਚ ਜਾਂਦੇ ਹਨ, ਜਿੱਥੇ ਲਗਭਗ ਇਹਨਾਂ ਦਾ ਪੰਜ ਸੱਤ ਘੰਟੇ ਦਾ ਕੰਮ ਹੁੰਦਾ, ਪਰ ਉਹਦੇ ਵਿੱਚ ਇਹਨਾਂ ਨੂੰ ਜਿਹੜੀ ਬਚਤ ਹੈ ਵੀਹ ਕੁ ਰੁਪਈਏ ਜਾਂ ਪੱਚੀ ਕੁ ਰੁਪਏ ਬਚਦੇ ਆ।
ਜ- ਹਾਂਜੀ ਹਾਂ, ਉਹ ਦੱਸਿਆ ਦੇਖਿਆ ਵੀਡੀਓ। ਹਾਂ ਹਾਂਜੀ ਬਸ ਹਾਂਜੀ ਬਹੁਤ ਔਖਾ ਜਿੰਨੇ ਦਾ ਗੁਜ਼ਾਰਾ ਕਰਨਾ ਬੁਢੇਪੇ 'ਚ ਤਾਂ ਦਵਾਈਆਂ ਬੂਟੀਆਂ ਸ਼ੁਰੂ ਹੋ ਜਾਂਦੇ ਨੇ ਪੰਜਾਹ ਸਾਲ ਤੋਂ ਬਾਅਦ ਜੀ।
ਹਾਂ, ਇਸ ਕਰਕੇ ਹਾਂਜੀ।
ਸਹੀ ਗੱਲ ਹੈ ਜੀ, ਬਿਲਕੁਲ।
ਹਾਂ ਇਹ ਤਾਂ ਫਿਰ ਵਿਚਾਰੇ ਤਕੜੇ ਨੇ ਵਿਚਾਰੇ ਘਰੇ ਸਾਡੇ।
ਤੇ ਬਾਬਾ ਜੀ ਫਿਰ ਹੋਰ ਸੰਗਤ ਦਾ ਕਿਸ ਤਰ੍ਹਾਂ ਦਾ ਤੁਹਾਨੂੰ ਰਿਸਪਾਂਸ ਆ ਰਿਹਾ? ਫੋਨ ਕਾਲ ਆਏ ਕੋਈ ਫੋਨ ਫੋਨ ਜੀ?
ਫੋਨ ਆਈ ਆਉਂਦੇ ਨੇ ਜੀ।
ਅੱਛਾ ਜੀ,
ਹਾਂ, ਬਾਹਰੋਂ ਕਈ ਫੋਨ ਆਏ ਨੇ, ਸੇਵਾ ਵੀ ਭੇਜੀ ਹੈ ਬਈ ਬੜੀ ਕਿਰਪਾ ਹੋਈ ਹੈ ਜੀ।
ਅੱਛਾ ਜੀ,
ਚਲੋ ਸ਼ੁਕਰ ਹੈ।
ਠੀਕ ਹੈ ਜੀ। ਤੇ ਢੋਗਲ ਪਿੰਡ ਤੋਂ ਕੀ ਆਖ ਰਹੇ ਨੇ?
ਢੋਗਲ ਵਾਲੇ ਕਹਿੰਦੇ ਨੇ ਜੀ, ਦੋ ਵਾਰੀ ਆ ਕੇ ਗਏ ਨੇ। ਪਹਿਲਾਂ ਤਾਂ ਉਹ ਸਿੰਘ ਆ ਕੇ ਗਿਆ ਸੀ ਇਕੱਲਾ, ਉਸ ਤੋਂ ਬਾਅਦ ਲੜਕੀ ਆਈ ਹੈ ਨਾਲ ਉਹਦੀ ਗੁੱਡੀ।
ਹਾਂਜੀ, ਹਾਂ, ਅੱਛਾ ਜੀ,
ਉਹ ਕਹਿੰਦੀ ਬਾਪੂ ਜੀ ਤੁਸੀਂ ਕਿਸੇ ਗੱਲ ਦੀ ਪਰਵਾਹ ਨਾ ਕਰੋ, ਬਈ ਮੈਂ ਸਾਨੂੰ ਇਹ ਸਾਰੀ ਸੇਵਾ ਸਾਨੂੰ ਦੇ ਦਿਓ।
ਜੀ,
ਵਾਹ ਜੀ।
ਅੱਛਾ ਜੀ।
ਹਾਂਜੀ
ਤੇ ਬਾਬਾ ਜੀ ਇੱਕ ਤਾਂ ਢੋਗਲ ਪਰਿਵਾਰ ਹੋ ਗਿਆ, ਦੂਸਰੇ ਸੁਖਵਿੰਦਰ ਸਿੰਘ ਜੀ ਆਏ ਨੇ ਪੰਜਾਬ ਪੁਲਿਸ ਚੋਂ, ਇਹ ਵੀ ਜ਼ਿੰਮੇਵਾਰੀ ਚੱਕਣਗੇ, ਕਹਿੰਦੇ ਨੇ ਕਿ ਅਸੀਂ ਤੁਹਾਡੀ ਗੱਲ ਅੱਗੇ ਤੋਰਾਂਗੇ ਵੀ ਇਹਦੀ ਸੇਵਾ ਹੈ ਜਿਹੜੀ ਤੁਹਾਡੀ।
ਹਾਂਜੀ, ਵਾਹਿਗੁਰੂ
ਇਹ ਸਾਡੀ ਉਮੀਦ ਹੈ ਕਿ ਸਾਡਾ ਸੁਪਨਾ ਹੀ ਆਖ ਸਕਦੇ ਹਾਂ, ਅਰਦਾਸਾਂ ਨੇ ਕਿ ਤੁਹਾਡਾ ਜਿਹੜਾ ਆਉਣ ਵਾਲਾ ਸਮਾਂ ਹੈਗਾ ਉਹ ਖੁਸ਼ੀਆਂ ਦੇ ਨਾਲ, ਉਹ ਆਰਾਮ ਦੇ ਨਾਲ ਉਹ ਬੀਤੇ। ਔਰ ਤੁਹਾਡਾ ਘਰ ਹੈ, ਇਹ ਉਮੀਦ ਹੈ ਕਿ ਜਲਦੀ ਬਹੁਤ ਪੱਕਾ ਹੋ ਜਾਏਗਾ ਤੇ ਬਾਥਰੂਮ ਵੀ ਦੁਬਾਰਾ ਇਹਦਾ ਬਣਾਇਆ ਜਾਏਗਾ ਔਰ ਤੁਹਾਡੀ ਛੱਤ ਹੈ ਪੱਕੀ ਹੋਵੇਗੀ।
ਸ਼ੁਕਰ ਹੈ, ਸ਼ੁਕਰ ਹੈ ਜੀ। ਅੱਛਾ ਜੀ, ਅੱਛਾ ਜੀ,
ਤੇ ਜਿਹੜੀਆਂ ਤੁਹਾਡੀਆਂ ਬੇਨਤੀਆਂ ਸੀਗੀਆਂ, ਅਰਦਾਸਾਂ ਸੀਗੀਆਂ, ਜਾਂ ਫਿਰ ਜਿਹੜਾ ਤੁਸੀਂ ਮਨੋਂ ਕੀਰਤਨ ਕੀਤਾ ਹੋਇਆ ਜੀ, ਉਹ ਵਾਹਿਗੁਰੂ ਨੇ ਤੁਹਾਡੀਆਂ ਅਰਦਾਸਾਂ ਹੁਣ ਸਿਰੇ ਚੜਾਉਣ ਜਾ ਰਿਹਾ।
ਹਾਂਜੀ ਹਾਂਜੀ ਹਾਂਜੀ,
ਕੀ ਆਖੋਗੇ ਸੰਗਤ ਨੂੰ?
ਬਹੁਤ ਧੰਨਵਾਦ ਹੈ ਜੀ, ਬਹੁਤ ਜ਼ਿਆਦਾ ਧੰਨਵਾਦ ਹੈ। ਜਿਵੇਂ ਹੁਣ ਆਹ ਛੱਤ ਦੇ ਉੱਤੋਂ ਦੇਖ ਲਓ ਜੀ, ਮਿੱਟੀ ਡਿੱਗਦੀ ਹੈ, ਜਦ ਕੋਈ ਚਾਹ ਪਾਣੀ ਬਣਾਉਂਦੇ ਆ ਜਾਂ ਪ੍ਰਸ਼ਾਦਾ ਛਕਦਾ, ਮਿੱਟੀ ਡਿੱਗਦੀ ਵੀ ਉੱਤੇ ਆ ਜੀ। ਪਰ ਇਹ ਕਿਰਪਾ ਕਿਹਦੀ ਹੋਈ? ਸੰਗਤ ਦੀ। ਸੰਗਤ ਦੇ ਜ਼ਰੀਏ ਇਹ ਪਰਮੇਸ਼ਰ ਜ਼ਰੀਆ ਬਣਾਉਂਦਾ ਜੀ। ਹੁਣ ਦੇਖੋ ਤੁਸੀਂ ਮੂਵੀ ਦੇਖੀ ਹੈ ਜੀ, ਮੂਵੀ ਦੇਖ ਕੇ ਤੁਸੀਂ ਸਾਰਾ ਦੇਖ ਕੇ ਤੁਸੀਂ ਆਪ ਆਏ ਹੋ ਬਈ ਐਦੋਂ ਵੱਡੀ ਹੋਰ ਕਿਰਪਾ ਕੀ ਹੋ ਜੀ। ਸਤਿਗੁਰੂ ਜੀ ਕਹਿੰਦੇ ਬੰਦੇ ਤੇ ਪਵਾ ਬੰਦੀ ਵੇਖਣ ਕੋ ਦੀਦਾਰ, ਬਈ ਬੰਦੇ ਦੇ ਵਿੱਚੇ ਪਰਮੇਸ਼ਰ ਵਸਦਾ ਸੀ, ਇਹਦੇ ਵਿੱਚੇ ਸਾਰਾ ਸੱਚਖੰਡ ਹੈ, ਇਹਦੇ ਵਿੱਚੇ ਸਵਰਗ ਨਰਕ ਹੈ, ਸਭ ਕੁਝ ਇਹਦੇ ਵਿੱਚ ਹੀ ਹੈ।
ਪਰ ਵੱਡੀ ਬੇਨਤੀ ਇਹੀ ਹੈ ਜੀ, ਮੈਂ ਸੰਗਤ ਨੂੰ ਸਾਰੀ ਦਾ ਧੰਨਵਾਦ ਕਰਦਾ ਜੀ ਜਿਨ੍ਹਾਂ ਨੇ ਇਹ ਸੇਵਾ ਕੀਤੀ ਹੈ ਜਾਂ ਕਰਨੀ ਹੈ, ਬਹੁਤ ਬਹੁਤ ਧੰਨਵਾਦ ਹੈ।
ਜੀ ਬਾਬਾ ਜੀ, ਇਹ ਆ ਕਿ ਹੁਣ ਦੇਖੋ ਤੁਹਾਨੂੰ ਦਿਖਾਈ ਤਾਂ ਨਹੀਂ ਦਿੰਦਾ, ਔਖੇ ਔਖਾਈ ਤਾਂ ਹੈਗੀ ਆ ਤੇ ਤੁਸੀਂ ਕੀਰਤਨ ਵੀ ਬੈਠੇ, ਇਹਨਾਂ ਕੋਲ ਹਾਰਮੋਨੀਅਮ ਹੈ ਜੀ,
ਬਹੁਤ ਜ਼ਿਆਦਾ ਜੀ।
ਹਾਂਜੀ ਹਾਂਜੀ,
ਕੀਰਤਨ ਕਰਦੇ ਆ। ਤੇ ਬਾਬਾ ਜੀ ਫਿਰ ਗੁਰੂ ਘਰ ਜਾਂਦੇ ਹੋ ਹੁਣ, ਜਾਇਆ ਜਾਂਦਾ?
ਗੁਰੂ ਘਰ ਜੀ ਹੌਲੀ ਹੌਲੀ ਤੱਕ ਨਾਲ ਜਾਇਆ ਜਾਂਦਾ ਹੈ। ਤੁਰ ਐਂ ਤਾਂ ਤੁਰਦੇ ਆ ਜੀ, ਟੱਕ ਨਾਲ ਅੰਦਾਜ਼ਾ ਬਹੁਤ ਹੁੰਦਾ ਜੀ।
ਅੱਛਾ ਜੀ।
ਜਿਹੜੇ ਅਸੀਂ ਨੇਤਰਹੀਣ ਆ, ਸਾਡਾ ਅੰਦਾਜ਼ਾ ਬਹੁਤ ਜ਼ਿਆਦਾ ਹੈ ਜੀ।
ਜੀ।
ਹੁਣ ਵੀ ਮੈਂ ਜਿੱਥੇ ਵੀ ਜਾਣਾ ਹੈ, ਚਾਹੇ ਰਿਸ਼ਤੇਦਾਰੀ 'ਚ ਜਾਣਾ ਹੈ, ਮੈਂ ਤਾਂ ਅੰਦਾਜ਼ੇ ਨਾਲ ਵਗ ਜਾਂਦਾ ਜੀ।
ਅੱਛਾ ਅੱਛਾ।
ਹਾਂ ਜੀ ਹਾਂ, ਅੰਦਾਜ਼ਾ ਹੈ। ਫਿਰ ਦੂਜੀਆਂ ਆਏ ਆ ਜੀ ਬੱਸਾਂ ਗੱਡੀਆਂ ਦੇ ਵਿੱਚ ਇੱਕ ਦੂਜਾ ਬੱਚਾ ਫੜ ਕੇ ਲੰਘਾ ਦਿੰਦਾ। ਮੈਂ ਸੰਗਰੂਰ ਦੇਖਿਆ ਜੀ ਇੱਕ ਵਾਰੀ, ਮੈਂ ਇੱਕ ਕੁੜੀ ਨੂੰ ਕਿਹਾ, ਮਹਾਂ ਪੁੱਤ ਮੈਨੂੰ ਫਲਾਣੀ ਬੱਸ ਬਿਠਾਇਆ।
ਠੀਕ ਹੈ। ਠੀਕ ਹੈ ਜੀ।
ਉਹਨੇ ਡਰੈ ਕੰਡਕਟਰ ਨੂੰ ਪੁੱਛਿਆ ਜੀ, ਕੰਡਕਟਰ ਵੀ ਸਮਾਂ ਕੁੜੀ ਨੂੰ ਵੀ ਗਰਮ ਲਫ਼ਜ਼ ਬੋਲਿਆ।
ਅੱਛਾ ਜੀ।
ਉਹ ਕਹਿੰਦੀ ਵੀਰੇ ਕੋਈ ਨਹੀਂ, ਮੈਂ ਬਾਬਾ ਜੀ ਨੂੰ ਬਿਠਾਉਣ ਵਾਸਤੇ ਹੀ ਆਈ ਹਾਂ, ਜੇ ਤੈਨੂੰ ਨਹੀਂ ਪਤਾ ਤੂੰ ਚੁੱਪ ਕਰ ਰਹਿ।
ਹੂੰ, ਕਿਉਂਕਿ ਨਾ ਸੰਗਤ ਹੈ, ਲੋਕੀ ਮਦਦ ਕਰਦੇ ਆਏ ਨੇ, ਅੱਗੋਂ ਵੀ ਕਰਨਗੇ।
ਹਾਂਜੀ।
ਤੇ ਬਾਬਾ ਜੀ, ਇਹ ਜਿਹੜਾ ਤੁਹਾਡਾ ਨੱਕ ਤੇ ਇੱਕ ਰਸੌਲੀ ਦੇ ਵਾਂਗੂ ਵਾਧਾ ਹੈ, ਇਹਦਾ ਵੀ ਹੱਲ ਹੋਣ ਜਾ ਰਿਹਾ, ਕੀ ਫਿਰ ਇਹਦਾ ਕਰਵਾਇਆ ਜਾਵੇ, ਕਰਵਾ ਦਈਏ ਫਿਰ ਅੱਗੇ ਚੱਲ ਵੀ ਜਿਵੇਂ ਸੰਗਤ ਆਖੇਗੀ ਹਨਾ?
ਹਾਂਜੀ ਹਾਂਜੀ, ਤੁਹਾਡੀ ਇੱਛਾ ਹੈ ਜੀ, ਜਿਵੇਂ ਸੰਗਤ ਕਹੂਗੀ ਉਵੇਂ ਜਿਵੇਂ ਹੋ।
ਤੁਹਾਨੂੰ ਕੋਈ ਡਰ ਤਾਂ ਨਹੀਂ ਇਹਦਾ?
ਨਾ ਜੀ, ਮੈਨੂੰ ਕੋਈ ਡਰ ਨਹੀਂ, ਮੈਨੂੰ ਤਾਂ ਸੰਗਤ ਤੇ ਨਿਰਭਰ ਹਾਂ ਜੀ ਮੈਂ ਤਾਂ।
ਠੀਕ ਹੈ। ਤੇ ਸੰਗਤ ਜੀ, ਦੋਸਤੋ, ਸੁਖਿੰਦਰ ਸਿੰਘ ਜੀ ਪਟਿਆਲਾ ਤੋਂ ਪਿੰਡ ਗੁੱਜਰਾਂ ਤੋਂ ਆਏ ਨੇ ਔਰ ਇਹਨਾਂ ਦਾ ਸੁਨੇਹਾ ਹੈ ਆਉਣ ਦਾ ਜਿਹੜਾ ਵੀ ਹੈ ਉਹ ਹੋਰ ਸੰਗਤ ਤੱਕ, ਦੋਸਤਾਂ ਤੱਕ ਪਹੁੰਚੇਗਾ। ਉਮੀਦ ਕਰਦੇ ਹਾਂ ਕਿ ਸਾਡੇ ਬਾਕੀ ਸਾਥੀ ਦੋਸਤ ਨੇ ਜਿਹੜੇ, ਉਹ ਵੀ ਫਿਰ ਬਾਬਾ ਜੀ ਦੇ ਨਾਲ ਇਸ ਸੇਵਾ ਦੇ ਵਿੱਚ ਤਨੋਂ ਮਨੋਂ ਸਾਰੇ ਖੜਨਗੇ ਤੇ ਆਪਾਂ ਬਾਬਾ ਜੀ ਦੀ ਸੇਵਾ ਨੂੰ ਸਿਰੇ ਚੜਾਵਾਂਗੇ। ਸੁਖਿੰਦਰ ਸਿੰਘ ਜੀ ਤੇ ਤੁਸੀਂ ਰਜਿੰਦਰ ਜੀ ਪਿੰਡ ਗੁੱਜਰਾਂ ਤੋਂ ਪਟਿਆਲਾ ਤੋਂ ਆਏ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ ਸਰ।